ਜਿਨ੍ਹਾਂ ਦੇ ਉੱਤੇ ਨਜ਼ਰ ਹੋ ਗਈ ਨਾ, ਗੁਰੂ ਨਾਨਕ ਨੇ ਉਹ ਸਰੀਰ ਰੂਪੀ ਭਾਂਡੇ ਸਵਾਰ ਲਏ। ਗੱਜ ਕੇ ਆਖੋ ਸਤਨਾਮ। ਹੈ ਤਾਂ ਭਾਂਡੇ ਹੀ ਆ ਬਈ, ਆਪੇ ਭਾਂਡੇ ਸਾਜੀਐ ਆਪੇ ਪੂਰਨ ਦੇ। ਕਿਸੇ ਨੂੰ ਪੂਰਾ ਕਰਤਾ, ਕੋਈ ਅਧੂਰਾ ਹੀ ਫਿਰਦਾ ਮੇਰੇ ਵਰਗਾ। ਇੱਕ ਨੀ ਦੁੱਧ ਸਮਾਈਐ, ਭਾਂਡਾ ਸਾਫ਼ ਕਰਕੇ ਦੁੱਧ ਪਾ ਕੇ ਰੱਖਤਾ। ਇੱਕ ਚੁੱਲ੍ਹੇ ਰਹਿਣ ਚੜ੍ਹੇ, ਇੱਕ ਸਾਰਾ ਦਿਨ ਬਸ ਕ੍ਰੋਧ ਨਾਲ ਕੱਢਦੇ ਰਹਿੰਦੇ ਆ, ਪਤਾ ਨਹੀਂ ਕੀ ਪਾਉਣਾ ਕੀ ਕੱਢਣਾ। ਕਦੇ ਚੰਗਾ ਬੋਲ ਹੀ ਨਹੀਂ ਮੁਖ ਚੋਂ ਬੋਲਦੇ ਹੈਗੇ, ਉਹ ਵੀ ਭਾਂਡੇ ਹੀ ਐ। ਇੱਕ ਨਿਹਾਲੀ ਪੈ ਸਵਣ, ਸੁੱਤੇ ਪਏ ਆ ਮਖਮਲੀ ਸੇਜਾਂ ਦੇ ਉੱਤੇ। ਇੱਕ ਮਹਾਰਾਜ ਕਹਿੰਦੇ ਉਹ ਨੇ ਜਿਹੜੇ ਚੋਭ ਲੈ ਕੇ, ਬਰਸਾ ਲੈ ਕੇ, ਬੰਦੂਕ ਲੈ ਕੇ ਉਹਨਾਂ ਦੀ ਪਹਿਰੇਦਾਰੀ ਕਰਦੇ ਐ। ਤਿੰਨਾਂ ਸਵਾਰੇ ਨਾਨਕਾ, ਬੀਬੀ ਪਰਮਜੀਤ ਕੌਰ। ਮਹਾਰਾਜ ਸੱਚੇ ਪਾਤਸ਼ਾਹ, ਇਹ ਸਰੀਰ ਰੂਪੀ ਭਾਂਡੇ ਸਵਾਰ ਹੀ ਤੈਂ ਲਏ, ਇਹ ਤੇਰੀ ਨਜ਼ਰ ਚ ਆ ਗਏ, ਇਹ ਮਹਾਂਪੁਰਖਾਂ ਦੇ ਸੰਗੀ ਹੋ ਗਏ। ਜਿਹੜੇ ਮਹਾਂਪੁਰਖ ਦੀ ਨਜ਼ਰ ਵਿੱਚ ਆ ਜਾਣ ਨਾ, ਜਿਹੜੇ ਆ ਗੁਰੂ ਰਹਿਬਰ ਦੀ ਨਜ਼ਰ ਵਿੱਚ ਆ ਜਾਣ। ਆ ਮੇਰੀਆਂ ਭੈਣਾਂ ਬੈਠੀਆਂ ਨੇ, ਮਾਵਾਂ ਬੈਠੀਆਂ ਨੇ, ਰਾਏਕੋਟ ਜਾਂਦੀਆਂ ਨੇ, ਇੱਧਰ ਬਰਨਾਲੇ ਵੀ ਕਈ ਜਾਂਦੀਆਂ ਹੋਣਗੀਆਂ। ਕੋਈ ਚੀਜ਼ ਪਸੰਦ ਆ ਜਾਵੇ, ਦੀਵਾਲੀ ਹੈ, ਸਾਡੀ ਮਾਤਾ ਵੀ ਕਹਿੰਦੀ, ਪੁੱਤ ਭਾਂਡੇ ਲੈ ਕੇ ਆਇਓ। ਜੇ ਭਾਂਡਾ ਹੀ ਪਸੰਦ ਆ ਗਿਆ ਤੇ ਘਰੇ ਆ ਕੇ ਹੁਕਮ ਵੀ ਲਾ ਦਿੰਦੀਆਂ ਬਈ ਇਹ ਭਾਂਡਾ ਆਮ ਨਹੀਂ ਹੈ, ਇਹਨੂੰ ਕੋਈ ਮਹਾਂਪੁਰਖ ਆਊਗਾ ਬਾਬਾ ਭਰਪੂਰ ਸਿੰਘ ਵਰਗਾ, ਫੇਰ ਕੱਢਿਓ। ਮੈਂ ਵੀ ਕਈ ਘਰਾਂ ਦੇ ਵਿੱਚ ਪ੍ਰੇਮ ਨਾਲ ਜਾਂਦਾ, ਭਾਂਡਿਆਂ ਨੂੰ ਦੇਖ ਕੇ ਹੀ ਹੈਰਾਨ ਹੋ ਜਾਈਦਾ। ਕਹਿੰਦੇ ਮਹਾਂਪੁਰਖੋ ਇਹ ਤੁਹਾਡੇ ਵਾਸਤੇ, ਫੇਰ ਐ ਰੋਈਦਾ, ਸੱਚੇ ਪਾਤਸ਼ਾਹ ਐਡੀ ਕਿਰਪਾ, ਇਹ ਸਾਡੇ ਵਾਸਤੇ ਸਪੈਸ਼ਲ ਭਾਂਡੇ ਆ ਗਏ, ਕਦੇ ਉਹ ਸੋਚਿਆ ਹੀ ਨਹੀਂ ਸੀ। ਮਾਂ ਦੀਆਂ ਨਜ਼ਰਾਂ ਦੇ ਵਿੱਚ ਭਾਂਡਾ ਆ ਕੇ ਕੀਮਤੀ ਹੋ ਜਾਂਦਾ ਹੈ। ਉਹ ਰੱਬ ਦੇ ਪਿਆਰਿਓ, ਆਪਾਂ ਹੁਣ ਬੀਬੀ ਜੀ ਦੀ ਅੰਤਮ ਅਰਦਾਸ ਵਿੱਚ ਆਏ। ਰਸਤੇ ਦੇ ਵਿੱਚ ਕਹਿੰਦੇ ਇੱਕ ਲੋਹੇ ਦਾ ਟੁਕੜਾ ਗਿਰਿਆ ਪਿਆ, ਸਾਰੇ ਬੰਦੇ ਉਹਦੇ ਉੱਤੋਂ ਦੀ ਪੈਰ ਰੱਖ ਰੱਖ ਕੇ ਲੰਘਦੇ ਆਏ ਨੇ, ਪਰ ਕੋਈ ਮਹਾਂਪੁਰਖ ਰੱਬ ਦਾ ਪਿਆਰਾ, ਲੋਹਾਰ ਕਹਿ ਦਿਓ, ਲੋਹੇ ਦਾ ਕੰਮ ਕਰਨ ਵਾਲਾ ਕਹਿ ਦਿਓ, ਉਹਦੀ ਨਿਗਾਹ ਵਿੱਚ ਜਦੋਂ ਲੋਹੇ ਦਾ ਟੁਕੜਾ ਆਇਆ, ਉਹਨੇ ਚੱਕ ਲਿਆ। ਜਿੱਥੋਂ ਆਪਾਂ ਪੈਰ ਰੱਖ ਰੱਖ ਕੇ ਲੰਘਦੇ ਸੀ ਨਾ, ਉਹਨੇ ਕੋਈ ਪਰਵਾਹ ਨਹੀਂ ਕੀਤੀ, ਉਹਨੇ ਲੋਹੇ ਦੇ ਟੁਕੜੇ ਨੂੰ ਚੱਕ ਲਿਆ, ਆਪਣੇ ਬਸਤਰਾਂ ਦੇ ਨਾਲ ਹੀ ਸਾਫ਼ ਕਰਕੇ ਆਪਣੇ ਘਰੇ ਲੈ ਗਿਆ, ਭੱਠੀ ਦੇ ਵਿੱਚ ਪਾ ਲਿਆ, ਉਹਨੂੰ ਢਾਲ ਕੇ ਇੱਕ ਨਟ ਬਣਾਤਾ ਤੇ ਨਟ ਉਹਨੇ ਫਿਰ ਸੀਸੇ 'ਚ ਰੱਖਤਾ। ਫਿਰ ਬਾਬਾ ਭਰਪੂਰ ਸਿੰਘ ਜੀ ਕਹਿੰਦੇ ਬਈ ਮਿਸਤਰੀ ਸਾਹਿਬ, ਆ ਜਿਹੜਾ ਨਟ ਰੱਖਿਆ ਹੋਇਆ ਇਹਦੀ ਕੀਮਤ ਕੀ ਹੈ?
ਉਹ ਫਿਰ ਮੂੰਹ ਮੰਗੀ ਕੀਮਤ ਲੁਹਾਰ ਮੰਗਦਾ ਨਾ, ਇਹਦਾ 100 ਰੁਪਈਆ ਲਊਂਗਾ, ਇਹਦਾ 200 ਰੁਪਈਆ ਲਊਂਗਾ। ਓਏ ਰੱਬ ਦੇ ਪਿਆਰਿਓ, ਮੇਰਾ ਕਹਿਣ ਤੋਂ ਭਾਵ ਕੀ ਹੈ? ਜੇ ਮਾਂ ਦੀਆਂ ਨਜ਼ਰਾਂ ਵਿੱਚ ਆਇਆ ਹੋਇਆ ਭਾਂਡਾ ਕੀਮਤੀ ਹੈ, ਜੇ ਲੁਹਾਰ ਦੀਆਂ ਨਜ਼ਰਾਂ ਵਿੱਚ ਆਇਆ ਰੁਲਦਾ ਖੁਰਦਾ ਲੋਹੇ ਦਾ ਟੁਕੜਾ ਕੀਮਤੀ ਹੈ, ਜੇ ਫਿਰ ਬੀਬੀ ਪਰਮਜੀਤ ਕੌਰ ਹੋਣੀਂ, ਆਹ ਸਾਰਾ ਪਰਿਵਾਰ ਆ ਰਹਿਬਰ ਦੀ ਨਜ਼ਰ ਵਿੱਚ ਆ ਗਿਆ ਤੇ ਕਿਉਂ ਨਹੀਂ ਕੀਮਤੀ ਹੋਊਗਾ? ਜੇ ਤੁਸੀਂ ਗੁਰੂ ਨਾਨਕ ਦੀ ਨਜ਼ਰ ਵਿੱਚ ਆਓਗੇ ਤੇ ਉਹ ਕਿਉਂ ਨਹੀਂ ਕੀਮਤੀ ਹੋਵੋਗੇ? ਮਹਾਰਾਜ ਸੱਚੇ ਪਾਤਸ਼ਾਹ ਤਾਂ ਕਹਿੰਦੇ, ਤਿੰਨਾ ਸਵਾਰੇ ਨਾਨਕਾ ਜਿਨ ਕੋ ਨਦਰ ਕਰੇ। ਕੋਈ ਮਰਜ਼ੀ ਆਵੇ, ਹਿੰਦੂ ਹੋਵੇ, ਮੁਸਲਮਾਨ ਹੋਵੇ, ਈਸਾਈ ਹੋਵੇ, ਭਾਵੇਂ ਕੋਈ ਵੀ ਆ ਜੇ, ਇਹ ਥੋੜ੍ਹੋ ਕਹਿੰਦਾ ਵੀ ਮੈਂ ਤੈਨੂੰ ਗੋਦ 'ਚ ਨਹੀਂ ਬਿਠਾਉਣਾ। ਇਹ ਤਾਂ ਕਹਿੰਦਾ ਆ ਤਾਂ ਸਹੀ, ਸਭ ਨਿਧਾਨ 10 ਅਸ਼ਟ ਸਿਧਾਨ ਠਾਕੁਰ ਕਰ ਤਉ ਧਰਿਆ। ਓਏ ਮੈਂ ਤੇਰੇ ਵਾਸਤੇ ਸਾਰੇ ਖਜ਼ਾਨੇ ਲੁਟਾਉਣ ਨੂੰ ਤਿਆਰ ਬੈਠਾ ਹਾਂ, ਆ ਕੇ ਸੀਸ ਝੁਕਾ ਤਾਂ ਸਹੀ, ਮੈਂ ਤੇਰੀ ਝੋਲੀ ਭਰ ਦੂੰ। ਗੱਜ ਕੇ ਆਖੋ ਸਤਿਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।